ਆ ਵੜ ਜਾ, ਵੜ ਜਾ, ਵੜ ਜਾ, ਵੜ ਜਾ। ਨਾ, ਨਾ, ਨਾ।
ਤਿੰਨ ਦਾ ਤਿੰਨ ਆਖਿਆ ਸੀ ਆ।
ਹੈਂ?
ਤਿੰਨ ਆ ਗਈਆਂ, ਤਿੰਨ।
ਮੇਰੇ ਸਾਲੇ ਦਾ ਟੂਣਾ ਕੰਮ ਕਰ ਗਿਆ ਭਰਾਵਾ। ਨਹੀਂ, ਇਹ ਤੋਂ ਜਿੱਤਣਾ ਸੌਖਾ ਪਿਆ। ਲੈ ਤੇਲਾ ਫਿਰ ਅਗਲੇ ਗੇੜੇ ਭਰਾ ਲਈ।
ਨਾ, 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 ਮੈਂ ਵੀ ਭਰਿਆ ਸੀ ਤੇਲਾ, ਲਾ।
ਆ ਲੈ ਚੱਲ।
ਖੇਡਣਾ ਯਾਰ।
ਓਏ ਮੇਰੇ ਤੋਂ ਚੰਗਾ ਹੋ, ਦੇ ਚੋਂ ਕੱਢ ਲਓ ਤੁਸੀਂ ਵੀ।
ਕੱਢ ਦੇ।
10 10।
ਲਾ ਵੀ ਕਿਸ ਤਰ੍ਹਾਂ ਹੋਇਆ ਪਾਸੇ ਕਰ।
ਹਾਂ, ਚੱਲ। ਏ, ਅੱਜ ਨਹੀਂ ਤੈਨੂੰ ਤਾਂ ਖੜ ਜਾਓ ਤੁਸੀਂ, ਮਿੱਤ ਦੇਖੋ।
ਓਏ, ਆ ਲੈ, ਲੈ, ਲੈ।
ਨਾ, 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 ਨਾ। ਐ ਕਰ, ਖੜਾ ਖੜੋਤਾ ਬਾਬੇ ਦਾ ਬੋਤਾ।
ਨਹੀਂ ਯਾਰ, ਕਿਚਰਾ ਯਾਰ।
ਨਾ, ਖੜਾ ਖੜੋਤਾ ਬਾਬੇ ਦਾ ਬੋਤਾ। ਤੂੰ ਐ ਕਰ, ਹਾਂ ਲਾ ਦੇ। ਖੜਾ ਖੜੋਤਾ ਬਾਬੇ ਦਾ ਬੋਤਾ।
ਓਏ, ਕਿੰਨੀ ਪਿਆਰੀ ਗੋਲੀ ਆ ਓਏ।
ਨਹੀਂ ਲੱਗਿਆ, ਮੇਰੀ ਆ ਗਈ।
ਕੀ ਆ ਓਏ?
ਮੇਰੀ ਆ ਗਈ। ਹਾਂ।
ਤੇਲਾ ਤਾਂ ਮੁੜਿਆ। ਓਏ, ਆ ਤਾਂ ਮੇਰੀ ਆ।
ਚੰਦ ਮਾਮਾ ਕਿੱਧਰ ਆ ਗਿਆ ਇਹਦੇ ਚ?
ਉਹ ਤੁਸੀਂ ਕਿਉਂ ਜਵਾਕੋ, ਦੇਖ ਲਓ, ਸਮਾਰ ਕੇ ਸਿੱਖ ਲਓ।
ਉਹ ਗੱਲ ਸੁਣੀ ਬਾਪੂ।
ਹਾਂ।
ਆ ਵਿੱਚ ਇਹਦੇ ਕੀ ਚੀਜ਼ ਆ ਜਾਂਦੀ ਜਿਹੜੀ ਐ?
ਇਹ ਪੁੱਤ, ਇਹ ਚਮਕੀਲੀ ਗੋਲੀ ਵੱਜਦੀ ਐ।
ਅਰੇ ਮੇਰੇ ਲਈ ਵੀ ਆ।
ਹਾਂ।
ਤੇ ਨਾਲੇ ਇਹ ਆਇਆ ਤੇ ਆ ਕਹਿੰਦੇ ਚੰਦ ਮਾਮਾ ਹੁੰਦਾਗਾ।
ਚੰਦ ਮਾਮਾ?
ਹਾਂ, ਚੰਦ ਮਾਮਾ ਕਹਿੰਦੇ, ਚੰਦ ਮਾਮਾ ਕੀ ਹੁੰਦਾਗਾ?
ਉਹ ਤੂੰ ਆ ਮਿੱਤ ਦੇਖ।
ਚੰਗਾ।
ਹਾਂ, ਇਹ ਲੈ। ਯਾਰ ਪੋਖਰਾ, ਜੇ ਮੈਂ ਐ ਕਰਾਂ, ਮੈਂ ਗਾਂਹ ਕੇ ਪਾ ਲਾਂ ਯਾਰ।
ਤੂੰ ਐ ਕਰ, ਆਪਣੇ ਕੀੜੀ ਬੋਲ ਨਾ ਖੇਡੀ ਜਿਹੜੀ ਆਪਾਂ ਇੱਕ ਆ ਜਿਹਦੇ ਸਾਰੀਆਂ ਚੱਕਦੇ।
ਕੀੜੀ ਕੰਡ?
ਕੀੜੀ ਕੰਡ।
ਹੋ ਗਈ ਚੰਗਾ। ਬਸ ਠੀਕ ਆ। ਹਾਂ।
ਤੁਸੀਂ ਵੀ ਖੇਡਣਾ ਯਾਰ ਕੀੜੀ
ਓਏ ਮੈਂ ਹੁਣੀ ਮੁਕਾ ਦਿੰਦਾ, ਤੇਰਾ ਬਾਪੂ ਚੈਂਪੀਅਨ ਰਿਹਾ।
ਮੇਰੀ ਗੱਲ ਸੁਣ ਲੈ ਕਿਚਰਾ।
ਹਾਂ।
ਜਿੰਨੀਆਂ ਇਹ ਚ ਗੋਲੀਆਂ ਆਈਆਂ, ਓਨੇ ਤੇਲੇ ਆ।
ਉਹ ਤਾਂ ਹਾਂ ਪਤਾ ਮੈਨੂੰ ਨੀਮ ਤਾਂ ਤੇਰਾ।
ਭੁੱਲ ਗਿਆ ਹੁਣ, ਮੇਰੇ ਯਾਦ ਆ ਗੱਲਾਂ ਉਹ।
ਬਸ ਠੀਕ ਆ, ਠੀਕ ਆ।
ਠੀਕ ਆ ਫਿਰ ਭਾ।
ਤੇ ਜੇ ਇੱਕ ਆ ਗਈ ਤਾਂ ਸਾਰੀਆਂ ਮੇਰੀਆਂ।
ਤੇਰੀਆਂ ਕਿਚਰਾ।
ਲੈ ਫਿਰ। ਏ, ਓ ਵੜ ਗਈ, ਵੜ ਗਈ। ਓਹੋ।
ਦੇ ਦੇ ਕਿਰਾ।
ਓਹੋ, ਨਹੀਂ ਜਿੱਤੀ ਦਾ ਭਰਾਵਾ, ਇਹ ਤੋਂ ਨਹੀਂ ਜਿੱਤੀ ਦਾ, ਇਹ ਤੋਂ ਜਿੱਤਣਾ ਬਹੁਤ ਔਖਾ। ਲੈ ਬਈ ਦੋ ਤੇਲੇ।
ਠੀਕ ਆ।
ਓ ਦੋ ਤੇਲੇ।
ਮੈਂ ਤੂੰ ਵੀ ਨੇੜੋਂ ਕਰ ਲੈ ਕਿਚਰਾ, ਮੈਂ
ਨਾ, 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 ਐ ਤਾਂ ਮੈਨੂੰ ਪਤਾ ਤੈਥੋਂ ਕਿੱਥੇ ਜਿੱਤੀ ਦਾ। ਚੱਲ। ਇਹ ਤੋਂ ਜਿੱਤਣਾ ਔਖਾ ਤਾਂ ਹੈਗਾ, ਕੰਜਰ ਦਾ ਇਹ ਹੈ ਪੁਰਾਣਾ ਚੈਂਪੀਅਨ ਰਿਹਾ ਹੈ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਓਹੋ।
ਓਏ, ਇੱਕ ਰਹਿ ਗਈ ਕਿਚਰਾ, ਖੜ ਜਾ।
ਓਏ, ਕਿੱਧਰੋਂ ਰੱਖ ਲਈ ਤੂੰ?
ਰਹਿ ਗਈ।
ਏ ਤੇਲਾ, ਆਹ, ਚੱਲ ਹੁਣ ਮਰਜ਼ੀ ਦਾ ਨਿਸ਼ਾਨਾ ਲਾਏਗਾ ਤੂੰ ਤਾਂ ਫਿਰ। ਆ ਲਾ ਦੇ। ਏ ਚੱਲ ਤੇਲਾ, ਚੱਲ ਤੇਲਾ, ਚੱਲ। ਨਹੀਂ ਲੱਗਾ, ਮੁੜ ਕੇ ਆ ਕੇ, ਮੁੜ ਕੇ ਆ ਕੇ, ਮੁੜ ਕੇ ਆ ਕੇ, ਤੇਲਾ, ਤੇਲਾ। ਲੈ ਫਿਰ ਐਤਕੀ ਤਾਂ ਬਚਦਾ ਨਹੀਂ ਪੋਖਰਾ ਤੂੰ।
ਅੱਛਾ ਯਾਰ।
ਹਾਂ, ਤੈਨੂੰ ਦੱਸਤੀ ਗੱਲ। ਕਰ ਲੈ ਐਤਕੀ ਜਿਹੜੇ ਟੂਣੇ ਟਾਮਣ ਕਰਨੇ ਆ ਤੂੰ।
ਉਹ ਦੇਖ ਲੈ ਸ਼ੇਰਾ, ਆਹ ਖੇਡ ਹੁੰਦੀ ਹੈਗੀ।
ਅਸੀਂ ਤਾਂ ਆਪ ਖੇਡਾਂਗੇ ਬਾਬਾ।
ਆਹ ਦੇਖੋ, ਤੇ ਗੱਲ ਸੁਣੋ ਤੁਸੀਂ ਮੇਰੀ।
ਤੇਰਾ ਮੈਂ ਤਾਇਆ ਲੱਗਦਾ।
ਹਾਂ, ਗੱਲ ਸੁਣੋ।
ਨੂੰ ਮਾੜਾ ਜਿਹਾ।
ਪੋਖਰਾ, ਇੱਕ ਗੱਲ ਹੋਰ ਐ।
ਹਾਂ।
ਮੈਂ ਤੈਨੂੰ ਐ ਕਹਿਣਾ ਯਾਰ, ਹੁਣ ਬੁੱਢੇ ਹੋ ਗਏ ਆਪਾਂ ਭਰਾਵਾ।
ਹੋਰ ਯਾਰ, ਹੁਣ ਤਾਂ ਖੇਡਿਆ ਨਹੀਂ ਜਾਂਦਾ।
ਦਮ ਚੜ੍ਹ ਗਿਆ।
ਇਹਨਾਂ ਨੂੰ ਖਿਡਾ ਫਿਰ ਯਾਰ।
ਫਿਰ ਐ ਕਰ, ਇਹਨਾਂ ਨੂੰ ਖਿਡਾ।
ਲੈ ਫਿਰ।
ਹੈਂ? ਉਹ ਇੱਕ ਗੱਲ ਹੋਰ ਐ, ਇਹਨਾਂ ਨੇ ਨਾ ਮੋਬਾਈਲਾਂ ਚ ਵੜ ਗਏ ਜਮੇ। ਇਹਨਾਂ ਦੀ ਜੱਖ ਨਾ ਵੱਢੀ ਗਈ।
ਕਰਤੇ ਨਾ ਤਾਂ।
ਇਹ ਮੋਬਾਈਲਾਂ ਨੇ ਜਮਾ ਜੱਖ ਨਾ ਵੱਢਤੀ ਇਹਨਾਂ ਦੀ।
ਕਰਤੇ ਤਾਂ ਕੰਮ।
ਫੇਲ ਕਰਤੇ ਨਾ।
ਮੈਂ ਸੋਚਦਾ ਐ ਵੀ ਇਹਨਾਂ ਨੂੰ ਆਪਾਂ ਟਕਾ ਪਹਿਲਾਂ ਖੇਡ ਕੇ ਦਿਖਾ ਕੇ ਯਾਰ।
ਬੱਲਾ ਇਹ ਖੇਡਣ ਦੇ ਨੂੰ ਆ ਕੁੱਤੀ ਪਾਉਣੇ ਇਹਨਾਂ ਨੂੰ।
ਆ ਲੈ ਕਰ ਆ ਮਿੱਤ ਪਾਓ ਸ਼ੇਰਾ ਤੁਸੀਂ।
ਲੈ ਮੈਂ ਪਾਉਂ ਬਾਪੂ, ਪਹਿਲਾਂ ਪਹਿਲਾਂ ਮੈਂ
ਮੈਂ ਪਾਉ,
ਹੈਂ,
ਨਹੀਂ, ਮੈਂ ਪਾਉਂ,
ਮੈਂ ਛੋਟਾ, ਮੈਂ ਛੋਟਾ, ਮੈਂ ਛੋਟਾ।
ਗੱਲ ਤਾਂ ਸੁਣ ਲਾ।
ਮੈਂ ਵੱਡਾ।
ਆ ਕਿੱਧਰ ਆ?
ਐਤਕੀ ਇੱਕ ਪੱਕੇ, ਪਤਾ ਕਿਉਂ?
ਹਾਂ,
ਐਤਕੀ ਮੈਂ ਖੂੰਡਾ ਚੱਕ ਲਿਆ ਐਤਕੀ, ਤੇ ਡਰਦੀ ਇੱਕ ਆਊਗੀ ਐਤਕੀ।
ਅੱਛਾ, ਲੈ ਦੇਖਦੇ ਆ ਫਿਰ।
ਹਾਂ, ਇਹ ਆ ਦੇਖ, ਇੱਕ ਆਊਗੀ ਐਤਕੀ, ਪੱਕੀ ਆ ਜਮਾ। ਏ ਕਿਆ ਏ
ਓਏ ਓਏ, ਚੱਕੇਗਾ ਭਰਾਵਾ ਕੀ ਅੱਜ ਤੈਨੂੰ ਭਰਾਵਾ।
ਇੱਕ ਆ ਗਈ, ਕਿਆ ਮੰਨ ਗਿਆ ਆ। ਚੱਕ ਫਿਰ, ਚੱਕ ਲੋ ਮੇਰੇ ਥਾਲੜੋ ਆਪਣੀ ਸੰਪਤੀ ਸਾਰੀ ਏ।
ਥੋੜੀ ਮੁੰਡੇ ਖਲੋ ਗਏ ਪੈਨ ਬੋਲੋ, ਮੈਂ ਚੱਕਾਂ।
ਹਾਂ, ਇਹ ਜਾਇਦਾਦ ਆਪਣੀ ਹੈ ਸਾਰੀ। ਇੱਕ ਗੱਲ ਹੋਰ ਸੁਣ ਲਓ ਤੁਸੀਂ ਮੇਰੀ, ਇੰਨਾ ਪਿੱਛੇ ਨਾ ਸਾਡੇ ਟਾਈਮਾਂ 'ਚ ਕਤਲ ਹੋ ਜਾਂਦੇ ਸੀ, ਕਤਲ।
ਅੱਛਾ ਬਾਪੂ।
ਹਾਂ, ਲੈ ਹੁਣ ਐ ਕਰੋ, ਤੁਸੀਂ ਖੇਡੋ।
ਹਾਂਜੀ। ਅੱਛਾ,
ਇਹ ਆ ਲੋ ਵੰਡ
ਆ
ਪਹਿਲਾਂ ਮੈਂ ਪਾਉਂ ਆਹ ਮਿੱਤ।
ਲਓ। ਕੀ ਪਾਉਂਗਾ? ਮੈਂ ਤਾਂ ਹਾਂ, ਚਲੋ ਤਾਂ ਖੇਡੋ।
ਬਾਪੂ।
ਹਾਂ, ਮਿੱਤ ਮਿੱਤ ਪੁੱਤਾ।
ਕੀ ਬਾਊ ਇਹ?
ਉਹ ਕੀ ਹੁੰਦਾ ਹੈ?
ਉਹ ਕੁੱਤਾ ਗਿੱਚਦੇ ਆ।
ਚਲੋ ਤੁਸੀਂ ਗਿੱਚ, ਪਹਿਲਾਂ ਗਿੱਚੋ। ਹਾਂ, ਗਿੱਚੋ।
ਗਿੱਚ ਵਿੱਚੋਂ ਕੌਣ ਆ ਗਿਆ ਹੁਣ?
ਓਏ ਜੋ ਬਾਲਾ ਦਿਲਾਉਣ ਵਾਲੀ।
ਹਾਂ,
ਮੇਰੇ ਸਾਲੜਿਆਂ ਨੇ ਭਰਾਵਾ ਫੋਨਾਂ ਨੇ ਗਾਲ ਤੇ।
ਮਾਰਤੇ ਤੇਰਾ ਚਿੜਾ ਤੇਰਾ ਜਮ
ਉਹ ਇੰਜੋ ਬੜਾ
ਹਾਂ, ਲਾਦ ਕੀ ਪਤਾ ਨਹੀਂ ਭਰਾਵਾ, ਮੈਨੂੰ ਤਾਂ ਲੱਗਦਾ ਨਹੀਂ
ਬਾਲੀ ਗੰਦੀ ਆ ਓਏ।
ਉਹ ਇੰਜੋ ਉਹ ਜਿਹੜੀ ਬਾਪ ਨੇ ਕਰਦੀ ਆ।
ਮੇਰੇ ਇਹ ਯਕੀਨ ਹੈ ਨਹੀਂ ਮੈਨੂੰ ਤਾਂ।
ਆ ਜਿਵੇਂ ਤੇਰੇ ਲੱਗੀ ਹੋਈ ਆ ਇੰਜੋ।
ਉਹ ਲੱਗਦੀ ਹੁੰਦੀ ਆ ਉਹ।
ਚਲੋ ਪਾਓ ਮਿੱਤ।
ਚੱਲ ਮੈਂ ਤਾਂ ਪਾਉਣੇ ਆ ਗਿਆ। ਪਹਿਲਾਂ ਇੱਥੇ ਗਿਆ ਬਾਪੂ, ਪਹਿਲਾਂ ਇੱਥੇ ਆ।
ਆਹੋ ਚੋ। ਓ ਹੋ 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 ਹੋ, ਮਾਰ ਤੇ ਬੜੇਪੇ ਨੇ।
ਆ ਵੀ ਕਿਸ ਤਰ੍ਹਾਂ ਮਾਇਆ ਲੋਟ
ਐਸੀ ਤਾਂ
ਬਾਈ ਨੇ ਦੇਖਦੇ ਆ ਲੈ। ਚਲੋ।
ਐਸੀ ਤਾਂ ਜਿਵੇਂ ਬਾਪੂ ਨੇ ਐ ਕਰਿਆ ਸੀ ਨਾ, ਐ ਸੀਟ ਦਾ ਐ ਲਿਆ ਸੀ ਉਹਨੇ, ਐ ਕਰਕੇ
ਹਾਂ ਹਾਂ ਹਾਂ, ਏ ਹਾਏ ਹਾਏ, ਹਾਂ,
ਆਪਾਂ ਵੀ ਐ ਕਰਕੇ ਦੇਣੇ ਆ। ਉਹ ਠਹਿ ਬਾਤ
ਠੈਂਕੇ ਲਾਤੇ ਆ,
ਠਹਿ ਕੇ ਇਹਨਾਂ ਨੂੰ ਪੁੱਤ ਠਹਿ ਕੇ ਕਹਿੰਦੇ ਆ।
ਠਹਿ
ਹਾਂ, ਇਹ ਦੁਬਾਰੇ ਇੱਚੋ।
ਠੈਂਕੇ ਯਾਰ।
ਠਹਿ ਕੀ
ਇੱਕ ਗੱਲ ਹੋਰ ਦੱਸੋ ਤੁਸੀਂ, ਸੋਨੂੰ ਮੋਬਾਈਲਾਂ ਨਾਲੋਂ ਇਹ ਚੀਜ਼ ਚੰਗੀ ਲੱਗੀ ਕਿ ਨਹੀਂ?
ਹਾਂ
ਬਹੁਤ ਵਧੀਆ, ਬਾਲੀ ਘੈਂਟ।
ਬਾਪੂ, ਬੜੀ ਵਧੀਆ।
ਬਾਹਲੀ ਵਧੀਆ ਲੱਗੀ ਨਾ?
ਆਏ ਆਖੇ ਨਜ਼ਾਰੇ ਆਉਂਦੇ ਆ, ਨਜ਼ਾਰੇ ਜਾਂਦੇ ਆ ਬਾਪੂ, ਬੜੀ ਸਿਰਾ ਮੋਬਾਈਲਾਂ 'ਚ ਬਾਪੂ।
ਨਜ਼ਾਰੇ ਆਉਂਦੇ। ਹਾਂ
ਆਇਆ ਇੱਕ ਗੱਲ ਹੋਰ ਆ, ਨਾਲੇ ਮੋਬਾਈਲਾਂ 'ਚ ਨਿਗਾਹ ਲੱਗਦੀ ਆ।
ਹਾਂ, ਤੁਸੀਂ ਐ ਕਰੋ, ਉਰੇ ਆਓ ਸਾਡੇ ਕੋਲ, ਤੁਹਾਨੂੰ ਸਮਝਾਈਏ।
ਹਾਂ
ਇਧਰ ਆ, ਤੁਹਾਨੂੰ ਸਮਝਾਉਣ ਆ
ਉਰੇ ਆਓ।
ਮੈਂ ਤਾਂ ਤਾਈ ਕੋਲ ਬਹਿ ਜਾ ਬਾਪੂ।
ਹਾਂ ਬਾਈ, ਇੱਥੇ ਬੈਠੋ ਤੁਸੀਂ, ਸਾਹਮਣੇ ਬੈਠੋ।
ਤਾਈ ਕੋਲ ਬਹਿ, ਤਾਈ ਕੋਲ, ਤਾਈ ਦੇ।
ਤੇਰਾ ਮਾਰੇ ਲੱਤਾਂ ਕੁੱਤੀ ਦੇ
ਹਾਂ, ਸਾਹਮਣੇ। ਲੈ ਫਿਰ ਤੁਹਾਨੂੰ ਇਹਨਾਂ ਨੂੰ ਦਿਖਾਤਾ ਨਾ, ਹੋਈ ਵਰਜਿਸ਼ ਦੀ ਵਰਜਿਸ਼ ਆ।
ਦਿਖਾ ਤਾ ਕਿਸ ਤਰ੍ਹਾਂ
ਬਾਪੂ ਬੜੀ ਵਧੀਆ ਚੀਜ਼ ਆ
ਹਾਂ,
ਬਾਲੀ ਯਾਰ
ਬਾਪੂ।
ਬਾਹਲਾ ਲੱਜਦੀ ਆ ਗਈ ਜਮਾ।
ਲੱਜਤੀ ਆ ਨਾ, ਸੁਰਗਾਂ ਦਾ ਝੂਟਾ ਆ ਗਿਆ ਜਮਾਂ।
ਆ ਗਿਆ ਨਾ
ਪਰ
ਬਾਪੂ ਇੱਕ ਗੱਲ
ਪੁੱਤ। ਹਾਂ ਹੋ, ਹਾਂ ਹਾਂ,
ਇੱਕ ਗੱਲ ਹੋਰ ਆ ਕਿਸ ਤਰ੍ਹਾਂ ਆ ਜਿਹੜਾ ਤੇਰਾ ਛੋਰਾ ਚਿੜਾ ਚਿੜਾ ਹੈ, ਇਹ ਤੇਰਾ ਤਾਂ ਨਹੀਂ ਲੱਗਦਾ ਮੇਰੇ ਜਵਾਕ ਦਾ।
ਤੈਨੂੰ ਕਿਵੇਂ ਪਤਾ ਲੱਗਿਆ? ਤਾਂ ਗੋਦ ਪਾਇਆ।
ਅੱਛਾ ਅੱਛਾ, ਗੋਦ ਪਾਇਆ।
ਹਾਂ, ਓਏ ਇਹ ਤਾਂ ਮੈਂ ਆਖਿਆ ਸੀ, ਮੈਂ ਕਿਹਾ ਮੈਂ ਗੋਦੀ 'ਚ ਬਾਹਲਾ ਖੜਾਉਂਦਾ ਰਿਹਾ।
ਕੀ ਕਹਿੰਦੇ ਬਾਪੂ ਜੀ, ਤਾਈ ਜੀ? ਅੱਛਾ ਬਾਪੂ, ਕਿਨਾਂ ਨੇ ਓਏ ਮੋਬਾਈਲ 'ਚ ਇੱਕ ਗੱਲ ਹੋਰ ਆ, ਮੋਬਾਈਲ 'ਚ ਆਪਣੀ ਨਿਗਾਹ ਵੀ ਘਟਦੀ ਆ।
ਹਾਂ ਹਾਂ, ਨਿਗਾਹ ਤਾਂ ਘਟਦੀ ਆ ਪੁੱਤ।
ਹਾਂ ਆਹ ਦੇਖ, ਸ਼ਾਬਾਸ਼ ਚੜਾ, ਦੇਖੋ ਸਿਆਣੀ ਗੱਲ ਕਰਦਾ ਛੋਟਰਾ।
ਹਾਂ, ਇੱਕ ਆਹ ਗੱਲ ਕਰੀਏ ਤੂੰ ਸਿਆਣੀ।
ਸਿਆਣੀ ਸਮਾਣੀ ਸਵਾਹ ਕਰੀ, ਉਧਰੋਂ ਸਹੇਲੀ ਗੁੱਸੇ ਹੋ ਗਈ।
ਕੀ ਹੋ ਗਿਆ?
ਉਹਦਾ ਬਾਪੂ ਆਏ ਸੀਗਾ ਨਾ, ਉਹ ਮੈਂ ਕਿਹਾ ਗੇਮ ਵਧੀਆ ਲੱਗੀ ਮੈਨੂੰ ਖੇਡਣ 'ਚ।
ਹਾਂ ਹਾਂ, ਇੱਕ ਗੱਲ ਹੋਰ ਸੁਣ ਲਓ ਪੁੱਤ, ਅਸੀਂ ਜਦੋਂ ਤੁਹਾਡੇ ਜਿਹੜੇ ਜਿਹੜੇ ਨਿੱਕੇ ਹੁੰਦੇ ਸੀ ਨਾ, ਅਸੀਂ ਤਾਂ ਬਾਂਦਰ ਕਿੱਲਾ ਖੇਡਦੇ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ।
ਹਾਂ ਹਾਂ,
ਗੁੱਲੀ ਡੰਡਾ ਖੇਡਦੇ, ਗੁੱਲੀ ਡੰਡਾ।
ਹਾਂ
ਉਹ
ਉਹ ਕੀ ਹੁੰਦਾ ਹੈ?
ਗੁੱਲੀ ਡੰਡਾ।
ਦੱਸ ਕੀ ਚਰਾ ਇਹਨਾਂ ਨੂੰ ਓਏ, ਗੁੱਲੀ ਡੰਡਾ
ਹਾਂ, ਇੱਕ ਹੋਰ ਓਏ, ਇੱਕ ਤੈਨੂੰ ਦੱਸਾਂ
ਯਾਦ ਆ ਉਦੋਂ ਜਦੋਂ ਤੇਰੇ ਮੈਂ ਉਹ ਪਾਉਂਦਾ ਸੀਗਾ ਕੈਚ ਕਰ ਗੁੱਲੀ ਤੇਰੇ ਅੱਖ ਤੇ ਵੱਜ ਗਈ ਸੀ, ਵੱਜੀ ਸੀ ਉਦੋਂ।
ਕੀ ਔਰ ਉਹ ਤਾਂ ਅੰਨਾ ਹੀ ਕੱਢਤਾ ਸੀ ਜਵਾਨਾ ਕਰ, ਇਹ ਤਾਂ ਸ਼ੁਕਰ ਕਰ ਹਜੇ ਵੀ ਨਿਸ਼ਾਨ ਹੈਗਾ ਆ
ਹੋਰ ਉਹ ਤਾਂ ਕੱਢਦਾ ਸੀ।
ਗੱਲ ਸੁਣ,
ਅੱਛਾ ਕਿ ਦੇਖਿਆ ਓਏ, ਗੱਲ
ਅੱਖ ਤੇ, ਆ ਦੇਖ ਆ ਸੀ
ਗੁੱਲੀ ਡੰਡਾ ਗੇਮ ਕਿਹੜੀ ਹੈਗੀ
ਪੱਕੀ ਆ ਓਏ।
ਤੋਰ।
ਪਤਾ ਨਹੀਂ, ਪੁੱਛਦਾ ਨਾ ਉਹ।
ਬਾਪੂ ਜੀ?
ਹਾਂ,
ਆ ਗੁੱਲੀ ਡੰਡਾ ਕੀ ਹੁੰਦਾ?
ਗੁੱਲੀ ਡੰਡਾ ਕੀ ਹੁੰਦਾ ਹੈ?
ਗੁੱਲੀ ਡੰਡਾ ਪੁੱਤ ਸੋਨੂੰ ਨਾ ਅੱਜ ਤਾਂ ਲੋਟਨੇ ਨੂੰ ਮੈਂ ਸੱਦੂ ਤੇਰੇ ਤਾਏ ਪੋਖਰ ਨੂੰ ਕੱਲ ਨੂੰ ਸੋਨੂੰ ਬਾਂਦਰ ਕਿੱਲਾ
ਹਾਂ, ਕੱਲ ਨੂੰ ਆਵਾਂ ਸ਼ਰਾ ਮੈਂ
ਨਾ ਯਾਰ ਬਾਪੂ, ਇਹਨੂੰ ਨਹੀਂ ਸੱਦਣਾ ਯਾਰ।
ਤੁਹਾਨੂੰ ਸਾਰੀਆਂ ਖੇਡਾਂ ਸਿਖਾਵਾਂਗੇ।
ਗੁੱਲੀ ਡੰਡਾ ਵੀ ਸਿਖਾਵਾਂਗੇ।
ਬਾਪੂ ਇਹਨੂੰ ਨਹੀਂ ਸੱਦਣਾ, ਬੇਇੱਜ਼ਤੀ ਕਰਦਾ।
ਤੇ ਇੱਕ ਹੋਰ ਤੇਰੇ ਯਾਦ ਆ ਸੱਚ ਭੁੱਖ ਰਿਹਾ, ਉਹ ਇੱਕ ਗੱਲ ਯਾਦ ਹੋਰ ਆ ਗਈ ਮੇਰੇ ਯਾਰ, ਜਦੋਂ ਆਪਾਂ ਟੋਭੇ ਤੇ ਪਸ਼ੂ ਪਿਆਉਣ ਜਾਂਦੇ ਤੇ ਉਹ ਆਪਾਂ ਟੋਭੇ ਦੀ ਕਿਨਾਰ ਤੋਂ ਗਾਰ ਦੇ ਟਿਮਕਣੇ ਦੇ ਘਰ ਵੀ ਪਾਉਂਦੇ ਹੁੰਦੇ ਸੀ।
ਕੀ ਓਏ, ਕੀ ਗੱਲ ਆ ਗਈ ਓਏ? ਹਾਂ ਤਾਂ ਸੀ, ਹਾਂ ਉਹ ਐਂ ਕਰਕੇ ਹਨਾ ਐਂ।
ਹਾਂ ਭਰਾਵਾ, ਇੱਕ ਗੱਲ ਹੋਰ ਆ ਯਾਰ, ਆਪਾਂ ਤਾਂ ਪਤਾ ਹੀ ਨਹੀਂ ਕਬੀਲਦਾਰੀਆਂ ਚ ਕਿਆ ਯਾਰ, ਸਾਰਾ ਕੁਝ ਹੀ ਆਪਣਾ ਦਾ ਹੋ ਗਿਆ ਨਾ।
ਹੋਰ ਓਏ ਭਰਾਵਾ,
ਬਾਪੂ
ਹੋ
ਅੱਜ ਕੱਲ ਪਤਾ ਨਹੀਂ ਤਾਂ ਕੋਈ ਖਾਣ ਪੀਣ ਕੀ ਚਰਾ ਇਹੋ ਜਿਹਾ ਹੋ ਗਿਆ।
ਹਾਂ
ਜਵਾਕ ਪਹਿਲਾਂ ਵਾਲਾ ਹੁਣ ਰਿਹਾ ਨਹੀਂ। ਅੱਗੇ ਕੱਦੂ ਦੀ ਸਬਜ਼ੀ ਬਣਾਉਂਦੀ, ਮਤੀਰੀ ਦਾ ਰਾਇਤਾ ਪਾਉਂਦੇ, ਕਿੱਡਾ ਸਵਾਦ ਬਣਦਾ ਸੀ।
ਹਾਂ, ਬਾਲਾ ਜੀ ਬਾਲਾ, ਹੁਣ ਸਾਰੀਆਂ ਚੀਜ਼ਾਂ।
ਹੁਣ ਤਾਂ ਨਾ ਤਾਂ ਭਰਾਵਾ ਪਤਾ ਨਹੀਂ ਤਾਂ ਕੱਦੂ ਨਹੀਂ ਹੋਏ ਕਿ ਬੁੜੀਆਂ ਹੋਈ ਜਿਹੀਆਂ ਨਹੀਂ ਆ। ਅੱਗੇ ਬਹੁਤ ਸਵਾਦ ਬਣਦੀ ਸਬਜ਼ੀ ਦਾਲ ਦੀ।
ਹਾਂ ਚੱਲ ਐਂ ਕਰ ਫਿਰ ਪੋਖਰਾ, ਇਹਨਾਂ ਨੂੰ ਆਪਾਂ ਕੱਲ ਨੂੰ ਸਿਖਾਵਾਂਗੇ ਬਾਂਦਰ ਕਿੱਲਾ।
ਹਾਂ ਕੱਲ ਨੂੰ ਖਾਵਾਂਗੇ। ਕੱਲ ਨੂੰ ਮੈਨੂੰ ਆਇਆ ਕਰੀ ਫਿਰ, ਮੈਨੂੰ ਜ਼ਿਆਦਾ ਕਹਿ ਦੀ ਸੱਦ ਲੈ, ਉਹ ਚੜਾ ਲੂਗਾ ਮੁੰਡਾ, ਮੇਰੇ ਤੋਂ ਤੋਰਿਆ ਨਹੀਂ ਜਾਂਦਾ ਥੋੜਾ ਜਿਹਾ।
ਹਾਂ ਆ ਭੇਜ ਦੂੰਗਾ। ਤੇ ਤੁਹਾਡੇ ਸਕਾਰਪੀਓ ਹੈ ਤਾਂ ਕੀ ਤੁਹਾਡੇ?
ਮੁੰਡੇ ਨੂੰ ਭੇਜ ਦੀ। ਉਹ ਸਕਾਰਪੀਓ ਦਾ ਹੈਗੀ, ਉਹ ਫਿਰ ਮੁੰਡਾ ਜਿਹੜਾ ਰੱਖਿਆ ਡਰਾਈਵਰ ਰੱਖਿਆ ਇੱਕ ਅਸੀਂ, ਉਹ ਵਿਆਹ ਵਾਗਾ ਮੁੰਡਾ ਉਹ।
ਹਾਂ ਤਾਂ ਐਂ ਕਰ ਪੋਖਰਾ, ਇੱਕ ਗੱਲ ਕਰਨੀ ਸੀ ਤੇਰੇ ਨਾਲ ਯਾਰ, ਬਾਈ ਬਣ ਕੇ ਯਾਰ 20 ਰੁਪਏ ਦੇ ਕੇ ਜਾ ਯਾਰ।
ਹੂੰ ਹੂੰ ਅਸੀਂ ਲੱਖਾਂ ਦੀਆਂ ਗੱਲਾਂ ਕਰੀ ਜਾਂਦਾ ਸੀ ਚੌਰੇ ਕੋਲੇ।
ਉਹ ਗੱਲ ਤਾਂ ਸੁਣ ਲਾ, ਮੂੰਹ ਫੇਰ ਵੀ ਯਾਰ ਭਰਾ ਵੱਡਾ। ਉਹ ਤੈਨੂੰ ਮੈਂ ਕੀ ਦੱਸਾਂ, ਉਹ ਜਿਹੜਾ ਤੈਨੂੰ 2 ਲੱਖ ਦੀ ਗੱਲ ਨਹੀਂ ਕਰੀ ਸੀ ਮੈਂ, ਉਹ ਤਾਂ ਮੈਂ ਕਿਸੇ ਨੂੰ ਦਿੱਤੇ ਆ, ਤੇਰਾ ਨਾਂ ਲੈਤਾ, ਤੂੰ ਗੱਲ ਨਾ ਕਰਦੀ, ਜਵਾਕ ਮੈਨੂੰ ਕੁੱਟਣਗੇ।
ਹਾਂ ਹਾਂ,
ਤੇ ਤੂੰ ਮੈਨੂੰ 20 ਰੁਪਏ ਦੇ ਕੇ ਜਾ ਭਰਾ ਬਣ ਕੇ, ਮੈਂ ਤਾਂ ਲਿਆਉਣਾ ਸਿਗਨੇਚਰ, ਮੈਂ ਤਾਂ ਤੰਗ ਹੋਇਆ ਬੈਠਾ।
ਗੱਲ ਹੀ ਚੌਰਾ ਕੁੱਟਣ ਵਾਲੀ ਕਰਦਾ ਤੇ ਕੁੱਟਣਗੇ ਫਿਰ ਉਹ ਜਵਾਕ ਹੈ।
ਬਾਪੂ ਜੀ ਕੀ ਕਹੀ ਜਾਂਦੇ ਤਾਏ ਜੀ?
ਹੋ ਉਹ ਇਹ ਤਾਂ ਸਾਡੇ ਦੋਵਾਂ ਭਰਾਵਾਂ ਦਾ ਕੋਈ ਵਿਹਾਰ ਆ ਪੁੱਤ।
ਅੱਛਾ ਕੀ ਆ
ਹਾਂ
ਕੀਚਰਾ ਫਿਰ ਹੁਣ ਤਾਂ ਹੈ ਨਹੀਂ, ਮੈਂ ਘਰੇ ਬਟੂਆ ਹੀ ਘਰੇ ਰੱਖਿਆ ਆ।
ਹਾਂ, ਨਾ ਯਾਰ ਬਾਈ ਬਣ ਕੇ ਮੈਨੂੰ ਨਹੀਂ ਪਤਾ, ਤੂੰ ਐ ਨਾ ਕਰ, ਭਾਵੇਂ ਛੋਟਾ ਹੀ ਆ, ਦੇਖ ਮੈਨੂੰ 20 ਰੁਪਏ ਦੇ ਕੇ ਜਾ।
ਬਾਪੂ, ਕੀ ਮੰਗ ਲਿਆ ਵਿੱਚ ਓਏ?
ਮੈਂ ਰਾਤ ਨੂੰ ਨੀਂਦ ਨਹੀਂ ਆਉਂਦੀ ਮੈਨੂੰ ਪ੍ਰਾਹੁਣਿਆ, ਮੈਂ ਤੈਨੂੰ ਕੀ ਦੱਸਾਂ।
ਚੱਲ ਦੇ ਦੇਣਾ ਫਿਰ ਕੀਚਰਾ ਫਿਰ। ਠੀਕ ਠੀਕ ਆ, ਠੀਕ ਆ।
ਬਾਪੂ ਮੈਨੂੰ ਇਹ ਬੁੜਾ ਚੱਜਦਾ ਨਹੀਂ ਲੱਗਦਾ ਯਾਰ।
ਓਏ ਤੂੰ ਕਹਿ ਕਹਿਣਾ ਮੇਰੇ ਭਰਾ ਨੂੰ ਓਏ।
ਕਿਉਂ ਬਾਪੂ ਯਾਰ?
ਲੈ ਕਰੋ ਤੁਹਾਨੂੰ।
ਆ ਦੇ ਦੇ ਯਾਰ ਇਹਨਾਂ ਨੂੰ ਗੋਲੀਆਂ ਆ, ਤੇਥੋਂ 20 ਲੈਤੀਆਂ ਸੀ ਨਾ?
ਹਾਂ। ਹਾਂ।
ਆ ਲੈ, ਵਾਧੀ ਆ ਪੰਜ ਚਾਰ, ਚੰਗਾ।
ਕੋਈ ਨਹੀਂ, ਪਤਾ ਮੈਨੂੰ ਭਰਾਵਾ, ਬਾਲਾ ਭੈੜਾ ਤੂੰ ਨਹੀਂ ਜਿੱਤਣਾ ਦਾ।
ਹਾਂ ਹਾਂ।
ਆ ਵੀ ਵਿੱਚ ਪਾ ਦੇ ਯਾਰ।
ਹਾਂ, ਐ ਕਰੋ।
ਲੈ ਫਿਰ ਮੈਂ ਕੱਲ ਨੂੰ ਆਵਾਂ, ਚੰਗਾ ਕੀਚਰਾ ਫਿਰ? ਚੰਗਾ ਫਿਰ ਮੁੰਡੇ ਨੂੰ ਭੇਜ ਦੀ।
ਹਾਂ, ਚੱਲ ਠੀਕ ਆ। ਹੈਂ?
ਮੁੰਡੇ ਨੂੰ।
ਕਿੱਥੇ?
ਘਰੇ ਮੈਨੂੰ ਚੜਾ ਲਿਆ ਹੋਊਗਾ, ਤੁਰਿਆ ਨਹੀਂ ਜਾਂਦਾ, ਗੋਡੇ ਨਹੀਂ ਕੰਮ ਕਰਦੇ ਹੁਣ।
ਆ ਹੁਣ ਇੱਥੋਂ ਦੀ ਕੋਈ ਟੱਪ ਟੱਪੀ ਜਾਂਦੀ ਵੀ ਬੁੜੀ, ਮੇਰਾ ਛਾੜਾ ਭੱਜਿਆ ਜਾ ਗੋਡੇ ਨੂੰ। ਉਹ ਐ ਉਹ ਇੱਥੋਂ ਦੀ ਹੁਣ ਕੋਈ ਬੁੜੀ ਟੱਪੀ ਜਾਵੇ, ਫਿਰ ਤਾਂ ਛਾਲਾ ਮਾਰਦਾ ਜਾਏਗਾ।
ਕਿਵੇਂ? ਉਹ ਤਾਂ ਪਹਿਲਾਂ ਦੀਆਂ ਗੱਲਾਂ ਕੀਚਰਾ, ਤੈਨੂੰ ਪਤਾ ਹੀ ਆ ਉਦੋਂ ਆਪਾਂ ਜਵਾਨੀ ਵੇਲੇ ਦਾ।
ਆਹੋ। ਆ ਆ ਲੈ ਕਰੋ ਆ ਉੱਥੇ, ਲੈ ਚੱਲ ਫਿਰ, ਚੰਗਾ ਹੈ।
ਹਾਂ, ਚੰਗਾ ਕੀਚਰਾ ਫਿਰ।
ਉਹ ਰੋਟੀ ਤਾਂ ਫਿਰ ਘਰੇ ਜਾ ਕੇ ਖਾਏਗਾ।
ਠੀਕ ਆ। ਹਾਂ, ਉਹ ਨਾਮ ਖਵਾਏਗਾ ਸਾਲਾ, ਫਿਰ ਤਾਂ ਨਹੀਂ ਜੀ ਨਹੀਂ।
ਚੰਗਾ। ਆਹੋ, ਚੰਗਾ, ਲੈ ਚਲੋ, ਐ ਕਰੋ
ਡੈਡੀ, ਇੱਥੇ ਰੱਖ ਲੈ ਯਾਰ ਡੱਬਾ।
ਤਾਂ ਜਾਨਾਗਾ, ਹਾਂ, ਤਾਂ ਜਾਨਾਗੇ।
ਓ ਜਵਾਕੋ। ਉਹ।